ਕਬੂਤਰ ਰਹਿੰਦੇ ਨੇ ਵੀਰੇ ਆ।
ਅੱਛਾ, ਤਿੰਨ ਚ?
ਹਾਂ, ਤਿੰਨ ਦੇ ਵਿੱਚ।
ਫਸਟ ਕਿਹੜਾ ਰਿਹਾ?
ਤੇ ਫਸਟ ਨਾਮ ਦਾ ਹੈਗਾ ਪਟਵਾਰੀ ਖੰਡ ਦਾ ਵੀਰੇ ਪੱਖਾ।
ਠੀਕ ਆ।
ਤੇ ਦੂਜਾ ਨਾਮ ਹੈਗਾ ਗੋਲਡੀ ਹੁਸੈਨਪੁਰਾ।
ਠੀਕ ਆ ਜੀ।
ਤੇ ਤੀਜਾ ਨਾਮ ਹੈਗਾ ਮੰਗਾ ਮਹੱਦੀਪੁਰ।
ਠੀਕ ਆ।
ਇਹ ਤਿੰਨ ਕਬੂਤਰਾਂ ਦੇ ਵਿੱਚ ਵੀਰੇ ਉਹ ਹੋਇਆ।
ਠੀਕ ਆ, ਠੀਕ ਆ ਵੀਰੇ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆ ਪਿੰਡ ਭੈਰੋਂ ਮਾਜਰਾ। ਅੱਜ ਇੱਥੇ ਬਾਜੀ ਆ ਤੇ ਵੀਰ ਪਹੁੰਚ ਰਹੇ ਆ। ਰੋਟੀ ਪਾਣੀ ਦੀ ਵੀ ਤਿਆਰੀ ਹੋ ਰਹੀ ਆ। ਉਧਰੋਂ ਮਾਹਲਾ ਗਰੁੱਪ ਖੜਾ। ਪੀਤੀ ਭਾਈ, ਕੁਛ ਕਹਿਣਾ ਚਾਹੁੰਦੇ?
ਬਸ ਬਸ।
ਬਸ ਬਸ ਹੈ। ਕਬੂਤਰ ਲਿਖਣੇ ਸ਼ੁਰੂ ਕਰ ਲਏ ਕਾਪੀ ਤੇ। ਕਾਪੀ ਵਾਲੇ ਵੀਰੇ, ਨਾਮ ਕਿਆ ਵੀਰਾ?
ਜਗਤਾਰ ਸਿੰਘ।
ਆਹੀ ਪਿੰਡ ਬਾਈ?
ਨਹੀਂ ਜੀ, ਨਹੀਂ।
ਕਿਹੜਾ ਪਿੰਡ ਆ? ਕੁੰਮ ਕਲਾਂ?
ਗੋਬਿੰਦਗੜ੍ਹ ਦਾ।
ਗੋਬਿੰਦਗੜ੍ਹ।
ਗੋਬਿੰਦਗੜ੍ਹ ਦੇ ਲਾਗੇ ਕੁੰਭ।
ਕਾਪੀ ਲਿਖਣਾ ਸ਼ੁਰੂ। ਵੀਰ, ਕਿਆ ਹਾਲ ਹੈ ਜੀ? ਮਹਾਰਾਜ ਜੀ।
ਬਾਈ, ਲਿਖੀ ਮਾੜਾ।
ਕਬੂਤਰ ਲੱਗਦੇ ਮੈਨੂੰ 20-25 ਲਗਭਗ ਹੋ ਜਵੇ ਤਾਂ ਵਧੀਆ ਗੱਲ ਹੈ ਯਾਰ। ਲਓ ਮਹਾਰਾਜ ਜੀ, ਇਹ ਖੜਾ ਆਪਣਾ ਮਾਹਲਾ ਗਰੁੱਪ, ਸੋਨੀ ਬਾਈ, ਦਲਾਵਰ ਸਿੰਘ, ਸੁੱਖਾ ਡਾਕਟਰ, ਰਵੀ ਮਾਹਲਾ, ਇਹ ਬਾਈ ਠਾਉਣੇ ਵਾਲਾ ਕਾਲੂ।
ਨਿਊਜ਼ ਵਾਲਿਆਂ ਨੂੰ ਕਿਹਾ ਤਾਂ ਕਬੂਤਰੀ ਦਵਾ ਦੇ ਯਾਰ।
ਆਪਣਾ ਕਰਨੀ ਬਾਈ ਬੈਠਾ। ਆਹ ਕਬੂਤਰ ਬਾਈ ਪਾਣੀ ਛੱਡਣਾ, ਲਾਲ ਸਿਰਾ ਜਰਦੀ ਅੱਖ ਦਾ। ਇਹਦਾ ਰੰਗ ਦਿਖਾ ਦੀ ਬਾਈ। ਇਹਦੀ ਸੱਜੀ ਕੱਛ ਵਿੱਚ ਹਰਾ ਏ, ਖੱਬੀ ਕੱਛ ਵਿੱਚ ਡੰਡਾ ਮਾਰਿਆ ਹੋਇਆ ਤੇ ਲਾਲ ਟੌਰੀ ਦਾ ਇਹ।
ਲਾਲ ਜਿੰਨਾ।
ਇਹ ਭੈਰੋਂ ਮਾਜਰਾ ਛੱਡਣਾ ਵੀਰੇ, ਇਹ ਲਾਲ ਸਿਰਾ ਕਬੂਤਰ ਹੈ। ਲੈ ਆਪਾਂ ਉਹ ਕਰਨਾ। ਲਓ ਜੀ, ਆਹ ਕਬੂਤਰ ਹੈਗਾ ਸੋਨੀ ਦਾ, ਸੋਨੀ ਮਾਹਲਾਂ ਦਾ। ਸੋਨੀ ਬਾਈ, ਦਿਖਾਈ ਪੱਲਾ ਕਿਹੜਾ?
ਸੱਜੀ ਕੱਛ ਹਰੀ ਥੋੜੀ।
ਅੱਛਾ, ਸੱਜੀ ਕੱਛ ਹਰੀ ਆ।
ਟੂਸੇ ਆ ਕਾਲੇ।
ਟੂਸੇ ਕਾਲੇ।
ਹਰੀ ਟੌਰੀ ਥੋੜੀ।
ਠੀਕ ਆ, ਦੂਸਰਾ ਟੂਸੇ ਆ। ਕਿਹੜੀ ਅੱਖ ਦਾ ਹੈ? ਜੌਨਸਰੀ ਕਾਲੀ ਅੱਖ ਦਾ ਵੀਰੇ ਇਹ। ਭੈਰੋਂ ਮਾਜਰੇ ਪਹੁੰਚੇ ਪੀਤੀ ਵੀਰ ਬਾਈ, ਸਤਿ ਸ਼੍ਰੀ ਅਕਾਲ। ਗੱਗੂ ਬਾਈ, ਸਤਿ ਸ਼੍ਰੀ ਅਕਾਲ ਬਾਈ। ਬਾਈ ਗੁਰਜੰਟ ਫੂਲ, ਸਤਿ ਸ਼੍ਰੀ ਅਕਾਲ ਵੀਰੇ। ਹੋਰ ਵਧੀਆ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਜੀ। ਗੁਰਜੰਟ ਬਾਈ, ਕਬੂਤਰ ਕਾਹਦੇ ਛੱਡਤੇ ਤੈਂ?
ਹੈਂ?
ਕਾਹਦੇ ਛੱਡਤੇ?
ਬਾਈ ਆ ਡਿਊਟੀਆਂ ਦੇ ਚੱਕਰ 'ਚ ਯਾਰ ਬਾਈ, ਇਹ ਬਾਈ ਨਾਲ ਆ।
ਕੰਮ ਵਾਲੇ ਬੰਦੇ ਨੂੰ ਕੰਮ ਵਾਲੇ ਬੰਦੇ ਨੂੰ ਕਬੂਤਰ ਰੱਖਣੇ ਔਖੇ ਹੁੰਦੇ ਨੇ ਬਾਈ।
ਇਕੱਠੇ ਉੱਡਦੇ ਆ। ਪੈ ਜਾਂਦਾ ਤੈਨੂੰ ਪਤਾ। ਹੁਣ ਇਹਦੇ ਕੋਲੇ ਆਉਣਾ।
ਨਾ ਵਧੀਆ ਬਾਈ, ਮੈਂ ਤਾਂ ਆਪੇ ਬਾਈ ਨਾਲ ਲੱਗਿਆ ਹੋਇਆ।
ਨਾ ਨਾ, ਠੀਕ ਹੈ।
ਝੱਲੀਆਂ।
ਸ਼ਹਿਜ਼ਾਦ ਪੀਰ, ਸ਼ਹਿਜ਼ਾਦਾ ਪੀਰ।
ਸ਼ਹਿਜ਼ਾਦਾ ਪੀਰ।
ਗੁਰਨੂਰ ਮਾਹਲਾ।
ਗੁਰਨੂਰ ਮਾਹਲਾ।
ਦੇਖੇ ਵੀਰ, ਇੱਧਰ ਆਇਓ। ਦੇਖਿਓ, ਬਣਾਈਏ ਬਾਈ ਦੀ ਵੀਡੀਓ ਬਣਾ ਲਈਏ।
ਲਾਡੀ ਪਿੱਪਲ ਮਾਜਰਾ।
ਲਾਡੀ ਪਿੱਪਲ ਮਾਜਰਾ।
ਵੀਰ ਜੀ ਬਹੁਤ ਬਹੁਤ ਵੀਰ ਜੀ ਬਹੁਤ ਇਹੀ ਕਬੂਤਰਾਂ ਦਾ ਟਾਈਮ ਆ ਵੀਰ ਜੀ ਬਸ।
ਕਿੰਨੇ ਕੁ ਦਾ ਟਾਈਮ ਬਾਈ?
ਇੱਧਰ ਨੂੰ ਹੋ ਜਾ ਮੇਰਾ ਵੀਰ ਮੜਾ ਜਾ ਸਾਈਡ ਤੇ ਨੂੰ।
ਹੈਰੀ ਗੋਸਲਾ, ਪ੍ਰੀਤ ਝੱਲੀਆਂ, ਸਾਹਿਬਜ਼ਾਦਾ ਵੀਰ ਤੇ ਗੁਰਨੂਰ ਮਾਲਾ,
ਇੱਕ ਮਿੰਟ ਬੋਲ ਸੁਣ ਲਵਾਂ।
ਇੱਕ ਲਾਡੀ ਪਿੱਪਲ ਮਾਜਰਾ।
ਕਿਹੜਾ ਵੀਰੇ?
ਲਾਡੀ ਪਿੱਪਲ ਮਾਜਰਾ
ਲਾਡੀ ਪਿੱਪਲ ਮਾਜਰਾ ਲੈ ਵੀਰੇ ਹੁਣ।
ਪਿੱਪਲ ਮਾਜਰਾ ਵਾਲੇ ਇੱਕ ਵਾਲੇ ਦਾ ਟਾਈਮ ਆ।
ਤੇ ਇੱਕ ਢੇਲਾ, ਇਹ ਕਬੂਤਰ ਦੇ ਟਾਈਮ ਵੀਰੇ ਹਰੇ ਘੰਡ ਵਾਲੇ ਤੇ।
ਹਾਂ ਹਾਂ ਜੀ, ਟੌਰੀ ਵਾਲਾ ਕਬੂਤਰ ਆ ਵੀਰੇ, ਲੈ ਦਿਖਾ ਜੀ ਵੀਰੇ ਕਿੱਥੇ ਹੈ।
ਨਾ 42 ਨੰਬਰ ਹੈਗੇ ਨੇ ਵੀਰੇ ਨੰਬਰ।
ਦਿਖਾ ਦਿਓ ਬਾਈ ਕਬੂਤਰ ਜਿਹੜਾ ਦਾ ਟਾਈਮ ਆ ਵੀਰ।
ਤੇ ਆਨੰਦ ਬਰਿੰਡਾ, ਤੇ ਉਸ ਤੋਂ ਬਾਅਦ ਹੈਗਾ ਆਗਮ ਖੈਰੇ ਮਾਜਰਾ ਖੈਰਾਬਾਦ ਵਾਲਾ, ਤੇ ਉਸ ਤੋਂ ਬਾਅਦ ਹੁਸਨ ਇਉਂ ਦਾ।
ਖੈਰਾਬਾਦ, ਖੈਰਾਬਾਦ।
ਆਹ ਕਬੂਤਰਾਂ ਦੇ ਟਾਈਮ ਆ ਚਾਰ ਦਾ ਵੀਰੇ।
ਵੀਰੇ ਚੰਦ ਧਾਰੀ ਮਾਜਰਾ ਆ ਦੇਖ ਲਈ ਜੋਨੀ ਸਾਡੇ ਵਾਲਾ ਕਬੂਤਰ
ਹਾਂ ਸਹੀ ਹੈ ਵੀਰੇ, ਠੀਕ ਆ।
ਹੋਰ ਫਿਰ ਮੈਂ ਬਾਹਰ ਨਿਕਲਿਆ, ਅਗਲੇ ਕਹਿਣਗੇ ਰਾਤ ਨੂੰ ਖਬਰੇ ਕਿੱਥੇ ਜਾ ਰਹੇ ਆ ਯਾਰ।
ਨਹੀਂ ਕੋਈ ਗੱਲ ਨਹੀਂ। ਨਹੀਂ
ਉਹ ਟਾਈਮ ਸੁਣ ਲਓ ਬਾਈ ਦੂਏ ਵੀ।
ਇੱਕ ਮੰਨਾ ਫਤਿਹਪੁਰ,
ਉਹ ਵੀਰੇ ਟਾਈਮ
ਇੱਕ ਮੰਗਾ ਬਰਲਾਲਪੁਰ,
ਉਹ ਚੁੱਪ।
ਜੋਤ ਡਹਿਰ, ਹਰਮਨ ਚਮਕੌਰ ਸਾਹਿਬ, ਸੁੱਖਾ ਮਾਲਾ,
ਦੀਪ ਓਏ।
ਮੰਗਾ ਮਹਾਦੀਪੁਰ, ਸਨੀ ਮਾਛੀਵਾੜਾ।
ਆ ਜਾਂਦੇ ਹੈ ਨੀ।
ਲਓ, 4 8 ਕਬੂਤਰਾਂ ਦਾ ਟਾਈਮ ਆ ਬਾਈ, 8 ਕਬੂਤਰਾਂ ਦਾ ਟਾਈਮ ਆ।
ਟਾਈਮ ਲੱਗ ਗਿਆ।
ਵੀਰੇ ਦੁਬਾਰਾ ਟਾਈਮ
ਬਾਕੀ ਸਾਰੇ ਬੰਦਿਆਂ ਨੇ ਰੱਖ ਲਏ ਅੱਖਾਂ ਪਰ ਹੱਥ। ਇਹ ਬਾਈ ਇਹ ਵੀ ਖੜ ਗਿਆ।
ਖੈਰਾਬਾਦ ਤੇ ਹੁਸਨ ਜੂੰਦ, ਇਹ ਤਿੰਨ ਕਬੂਤਰਾਂ ਦੇ ਟਾਈਮ ਰਹਿ ਗਿਆ ਵੀਰੇ ਹੁਣ ਆਹ ਕਾਪੀ ਤੇ।
ਤਿੰਨ ਕਬੂਤਰਾਂ ਟਾਈਮ ਆ ਬਾਈ। ਹੈ
ਇੱਕ ਕਬੂਤਰ ਸਹੀ ਹੋ ਗਿਆ ਵੀਰੇ, ਚੰਦ ਸਰਦਾਰੀ ਮਾਜਰੇ ਵਾਲਾ ਦਾ।
ਕਿੰਨੇ ਸਹੀ ਆ? ਸਾਰੇ ਸਹੀ, ਸਾਰੇ ਹੀ ਆ।
ਦੋ ਕਬੂਤਰ ਰਹਿ ਗਏ ਵੀਰੇ। ਹਾਂ ਜੀ ਹਾਂ,
ਪੰਜ ਕਬੂਤਰਾਂ ਦੇ ਇੱਧਰ
ਪੰਜ ਦੋ ਕਬੂਤਰ ਇੱਧਰ ਨੇ।
ਸੱਤ ਕਬੂਤਰਾਂ ਦੇ ਟਾਈਮ ਹੈ ਵੀਰੇ।
ਅੱਛਾ ਜੀ, ਕਿੰਨੇ ਵਜੇ ਲੱਗਿਆ ਬਾਈ ਇਹ?
ਇਹ 12 ਵਜੇ ਤੋਂ 12:30 ਵਜੇ ਤੱਕ।
ਇਹ ਵੀਰ ਜੀ 12 ਤੋਂ 12:30 ਵਜੇ ਤੱਕ। ਕਿੰਨਾ ਟਾਈਮ ਰਹਿ ਗਿਆ ਵੀਰ ਜੀ?
ਸੱਤ ਕਬੂਤਰਾਂ ਦੇ ਵੀਰੇ।
7 ਵਜੇ ਟਾਈਮ ਆ, 12 ਵਜੇ ਤੋਂ 12:30 ਤੱਕ ਬਾਈ ਆਉਂਦਾ ਇਹ ਪਿੱਪਲ ਮਾਜਰਾ।
ਟਾਈਮ ਵਾਲਿਆਂ ਦੇ 5 ਮਿੰਟ ਲਿਓ, ਠੀਕ ਹੈ ਨਾ? ਇੱਕ ਤਾਂ ਸ਼ਹਿਜ਼ਾਦਾ ਪੀਰ ਲਾਲ ਕੱਛਾਂ ਵਾਲੀ ਕਬੂਤਰੀ ਵੀਰੇ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਇੱਕ ਜੱਗੀ ਠੋਣਾ ਕਾਲੀਆਂ ਕੱਛਾਂ ਦੇ ਲਾਲ ਜੀ ਬੈਠੇ ਦੀ। ਇੱਕ ਹੈਗਾ ਲਾਡੀ ਪੇਪਲ ਮਾਜਰਾ ਵੀਰੇ, ਲਾਲ ਟੌਰੀ ਵਾਲਾ ਪੂਰੀ ਜੀ।
ਵੀਰੇ ਹੈਗੀ
ਲਾਲ ਪੂਛ ਵਾਲੀ
ਹਾਂ ਜੀ,
ਹੈਗੀ ਆ ਬਾਈ।
ਕੋਈ ਨਾ ਵੀਰੇ, ਕੋਈ ਨਾ, ਦਿਖਾ ਦੇ ਵੀਰੇ।
ਵੀਰੇ ਇੱਕ 5 ਤੋਂ ਲੱਗੂਗਾ, ਠੀਕ ਹੈ? ਇੱਕ 4 ਹੋ ਗਏ।
ਇੱਕ 5 ਤੋਂ ਟਾਈਮ ਆ ਵੀਰੇ, 35 ਤੱਕ ਆ ਵੀਰੇ।
ਇੱਕ ਪੰਜ ਤੇ ਟਾਈਮ ਆ ਬਾਈ, ਰੱਖ ਲੈ ਸਰਾਂ ਹੱਥ ਸਾਰਿਆਂ ਨੇ ਬਾਈ। ਇੱਕ ਕੋਟੀ ਹੋਰ ਪੈ ਹੋਣੀ ਸੀ ਟੀ-ਸ਼ਰਟ ਬੋਲਦੇ ਨਾ ਕਰੀ ਕਿਹੜੇ ਕਿਹੜੇ ਟਾਈਮ ਲੱਗਿਆ।
ਵੀਰੇ ਚਾਰ ਕਬੂਤਰਾਂ ਦੇ ਟਾਈਮ ਸੁਣ ਲਿਓ। ਸ਼ਹਿਜ਼ਾਦਾ ਪੀਰ ਇਹਦਾ ਸਹੀ ਹੋ ਗਈ ਦੀ ਬਾਤ, ਠੀਕ ਹੈ ਨਾ ਵੀਰੇ? ਜੱਗੀ ਠੋਣਾ।
ਕੀ ਠੋਣਾ ਟਾਈਮ ਆ ਵੀਰੇ।
ਆਮੀਨ ਠੋਣਾ।
ਆਮੀਨ ਠੋਣਾ ਵੀ ਟਾਈਮ ਆ।
ਮੰਗਾ ਮਹੱਦੀਪੁਰ
ਮੰਗਾ ਮਹੱਦੀਪੁਰ ਇਹਦਾ ਵੀ ਟਾਈਮ ਆ।
ਲਾਲੀ ਬਸੀ ਤੇ ਟਾਈਮ ਹੈ ਵੀਰੇ।
ਇਹ ਚਾਰ ਕਬੂਤਰਾਂ ਦੇ ਟਾਈਮ ਨੇ ਵੀਰੇ।
ਕਿੰਨੇ ਵਜੇ ਤੋਂ ਵੀਰੇ, ਕਿੰਨੇ ਵਜੇ ਤੋਂ?
ਕਿੱਥੇ ਨੂੰ ਗਿਆ ਉਹ?
ਜੀ 2:15 ਤੋਂ 2:45 ਤੱਕ ਟਾਈਮ ਆ ਵੀਰੇ।
2:45 ਤੱਕ ਟਾਈਮ ਆ ਵੀਰੇ।
ਵੀਰੇ ਪੱਲੇ ਵਾਲਿਓ, ਇੱਧਰ ਨੂੰ ਗਿਆ ਵਾ, ਨਿਕਲਿਆ ਨਹੀਂ।
ਉਹ ਹਾਂ ਕਿੱਥੇ ਪੱਲੇ ਹਾਂ, ਜਿਹੜਾ ਬੰਦਾ ਇੱਥੇ ਨੂੰ ਗਿਰਦਾ ਤਾਂ ਵੀਰੇ।
ਹੋ ਗਿਆ ਉੱਪਰ ਉਹਨਾਂ ਮੁੰਡਿਆਂ ਦਾ।
ਅੱਛਾ, ਉੱਪਰ ਗਿਆ।
ਆ ਗਏ।
ਹਾਂ ਠੀਕ ਆ ਬਾਈ। ਨਹੀਂ ਇੱਥੇ ਮੈਂ ਕਿਹਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਹੀ ਆ, ਸਹੀ ਆ।
ਉਹ ਮੈਂ ਟਾਈਮ ਨਾਲੇ ਆ ਗਿਆ।
ਸਾਨੂੰ ਵੀ ਨੀ ਦੱਸ ਕੇ ਗਿਆ ਉਹ।
ਦੱਸ ਕੇ ਨਹੀਂ ਗਿਆ।
ਉਧਰ ਜਿਹੜਾ ਬਾਈ ਬੰਦਾ ਹੁਣ
ਹਾਂ ਹਾਂ।
ਪੱਲਾ ਪੱਲਾ ਕਰਦਾ ਤਾਂ ਮੈਂ ਕਿਹਾ ਕਿਤੇ ਉਹਦੇ ਵਾਲਾ ਕਿਤੇ ਆਪਣੇ ਵਾਲੀ ਨਾ ਦੇਖਦਾ ਹੋਵੇ, ਉਹਦੇ ਵਾਲੀ ਬਹਿੰਦੀ ਸੀ।
ਉਹ ਮੁੰਡੇ ਨੂੰ ਮੈਂ ਫੋਨ ਕਰਕੇ ਕਹਿੰਦਾ ਤੂੰ ਆਪਣੇ ਧਿਆਨ ਰੱਖੀ ਜਿਹੜਾ ਹੁੰਦੀ ਆ। ਗੱਲ ਕਰਦਾ।
ਚੱਲ ਸ਼ੁਕਰ ਆ ਤੂੰ ਆ ਗਿਆ।
ਹੋਰ ਮੌਕੇ ਦੀ ਆਇਆ।
ਇੱਕ ਮਿੰਟ ਰਹਿ ਗਿਆ।
ਵੀਰੇ ਮੈਂ ਮੌਕੇ ਦੀ ਆਇਆ, ਆਈ ਗੱਡੀ ਹੋਈ ਆ, ਮੈਂ ਆਈ ਮੌਕੇ ਤੇ ਆ, ਮੈਂ ਉੱਥੇ ਨਾਲ ਦੇ ਪਿੰਡ ਖੜਾ ਸੀ, ਉੱਥੇ ਭੜਕਾਈਆਂ ਦੇਣ ਲੱਗਿਆ ਹੋਇਆ ਇੱਕ
ਵੀਰੇ ਹੁਣ ਤੇਰੇ ਬੰਦੇ ਤਾਂ ਉਰੀ ਨੇ।
ਉਹ ਬੰਦੇ ਦਾ ਕਬੂਤਰ ਬੈਠ ਕੇ ਫੜਨ ਚਲੇ ਗਿਆ।
ਦਿਲਪ੍ਰੀਤ ਡਹਿਰ ਵੀਰੇ।
ਉੱਥੋਂ ਆਉਂਦੇ ਨੇ ਕਬੂਤਰ।
ਚੱਲ ਠੀਕ ਆ, ਜਾਣ ਦੇ।
ਠੀਕ ਕਿੱਧਰ ਗਿਆ ਧਿਆਨ ਹਾਂ ਬਾਈ, ਮੰਜੇ ਪਾਇਆ ਸੋਨੀ।
ਆ ਫਿਰਦਾ। ਕੋਈ ਨਹੀਂ ਬੰਨੇਗਾ, ਕੋਈ ਚੱਕਰ ਨਹੀਂ।
ਲਾਡੀ ਪਿੱਪਲ ਮਾਜਰਾ।
ਆ ਫਿਰਦੀ ਹੈ ਵੀਰੇ।
ਗੈਰੀ ਭੋਲੀਆ।
ਲਾਡੀ ਪਿੱਪਲ ਮਾਜਰਾ।
ਹਾਂ, ਮੈਂ ਕਿਹਾ ਤਾਂ ਇਹਨਾਂ ਨੂੰ, ਮਹਾ ਉਹ ਯਾਰ ਕਿਸੇ ਦਾ ਕਬੂਤਰ ਨਹੀਂ ਫੜਨਾ, ਤੁਸੀਂ ਆਪਣਾ ਫੜਨਾ ਜੇ ਤੁਹਾਨੂੰ ਦੇਖਦਾ।
ਕਰਨ ਲਠੇੜੀ।
ਠੀਕ ਆ।
ਕਬੂਤਰ ਤੇ ਵੀ ਟਾਈਮ ਹੈ ਵੀਰੇ।
ਕਿੰਨੇ ਰਹਿ ਗਏ ਵੀਰੇ?
ਠੀਕ ਆ।
ਰਹਿਣਾ
ਸੁੱਖਾ ਡਾਕਟਰ ਉੱਥੇ ਜਾ ਕੇ ਲੜ ਪਿਆ ਉਹਨੇ ਬਈ ਤੇਰਾ ਕਬੂਤਰ ਉਰੀ ਲੈ ਕੇ ਆਉਣਾ ਉਹਨੇ। ਸੁੱਖਾ ਇਹਨਾਂ ਸੁੱਖਾ ਲੜ ਪਿਆ ਹੋਣਾ ਨਿਆਣਿਆਂ ਨਾਲ ਜਾ ਕੇ, ਕਹਿੰਦਾ ਕਬੂਤਰ ਚੱਕ ਕੇ ਲੈ ਚੱਲੇ।
ਪਤਾ ਨਹੀਂ ਨਾ ਹੈਗਾ।
ਠੀਕ ਆ, ਨਾਲੇ ਮੈਂ ਉਰੇ ਦੱਸਤਾ, ਮਹਾ ਬਾਈ ਉਰੀ ਲੈ ਕੇ ਆਉਣਾ ਕਬੂਤਰ, ਕਹਿ ਨਹੀਂ ਦਿੱਤਾ ਇੰਨੇ ਬੰਦਿਆਂ 'ਚ ਯਾਰ ਦੇ ਫੜ ਲਿਆ।
ਸਹੀ ਹੋ ਗਿਆ ਬਾਈ ਜੀ।
ਚੱਲ ਉਹਨੂੰ ਤਾਂ ਐਂ ਤਾਂ ਮੈਂ ਕਿਹਾ ਉਹਨੂੰ ਤੈਂ ਕਲੀਅਰ ਨਹੀਂ ਕਰਿਆ, ਤੂੰ ਕਹਿੰਦਾ ਵੀ ਯਾਰ ਤਾਂ ਸਾਡਾ ਹੀ ਬੰਦਾ ਜਾਂ ਤੂੰ ਕਹਿ।
ਮਹਾ ਯਾਰ ਮੈਂ ਕਿਹਾ ਨਹੀਂ, ਮੈਂ ਬਿੰਦੂ ਨੂੰ ਪ੍ਰਧਾਨ ਦਾ ਪੋਤਾ।
ਹਾਂ, ਬਾਈ, ਮੈਨੂੰ ਕਿਹਾ ਯਾਰ।
ਚੱਲ ਕੋਈ ਨਾ, ਕੋਈ ਨਾ। ਹੁਣ ਉਹਨੂੰ ਨਹੀਂ ਪਤਾ ਤਾਂ ਮੈਂ ਉਹਨੂੰ ਨਹੀਂ ਫੋਨ ਕਰਿਆ, ਮੈਂ ਕਿਹਾ ਉੱਥੇ ਮੁੰਡਾ ਫੜਦਾ ਵੀ ਉਹ ਤੋਂ ਪੁੱਛ ਲਿਓ।
ਚੱਲ।
ਇੱਕ ਹੈਗਾ ਕਬੂਤਰ ਤਾਂ ਹਲੇ ਜੀ। ਹਾਂ ਹਾਂ, ਦੋ ਕਬੂਤਰਾਂ ਦਾ ਟਾਈਮ ਰਹਿ ਗਿਆ, ਕਬੂਤਰ ਸਹੀ ਹੋ ਗਿਆ। ਇੱਕ ਮੇਰੇ ਕੋਲੇ ਆ, ਇੱਕ ਤੇਰੇ ਕੋਲ, ਤਿੰਨ ਤੇ ਰਹਿ ਗਏ। ਪਿੱਪਲ ਮਾਜਰਿਆ ਟੌਰੀ ਵਾਲਾ।
ਹੈਲੋ।
ਠੀਕ ਆ, ਪੂੰਜੀ ਵਾਲਾ, ਲਾਲ ਜੀ ਵਾਲਾ।
ਹੈਲੋ।
ਗੈਰੀ ਭੋਲੀਆ।
ਤੇ ਪਹਿਲੇ ਕਬੂਤਰ ਦਾ ਟਾਈਮ ਹੋ ਗਿਆ। ਕਰਨ ਲਠੇੜੀ।
ਗੈਰੀ ਭੋਲੀਆ।
ਇਹ ਸਾਡਾ ਹੀ ਦਾ।
ਇਹ ਸਾਡਾ ਆਪਦਾ ਬਾਈ ਕਬੂਤਰ ਸੀ।
ਕਿਸਮਤ ਦੇ ਖਿਲਾਫ ਆ, ਕਿਆ ਸਮਝੇ ਹੁਣ ਬੰਦਾ।
ਕਿੰਨੇ ਰਹਿ ਗਏ ਟੋਟਲ ਵੀਰੇ?
ਇਹ ਤਾਂ ਘਰਾਂ ਵਿੱਚ ਹੀ ਮੁੱਦੀ
ਹਾਂ, 12 12।
ਜਿਹੜਾ ਘਰਾਂ ਜਾਣਾ ਹੁੰਦਾ।
ਬੋਲਦੇ ਬਾਈ ਹੁਣ।
ਕਰ ਲਓ ਯਾਰ, ਕਿੰਨੇ
ਸਹੀ ਹੈ ਵੀਰੇ, ਇੱਕ ਤੇ ਟਾਈਮ ਆ।
ਸੌਦਾ ਸਹੀ।
ਹਾਂ, ਕਬੂਤਰ ਸਹੀ, ਇੱਕ ਪਰ ਟਾਈਮ ਆ।
ਕਬੂਤਰੀ ਆਪਣੀ
ਤੋਤਾ ਵਾਲਾ ਬਾਈ ਹੱਦ ਅੱਜ ਉਹ ਪਿੱਪਲ ਮਾਜਰੇ ਵਾਲੇ ਬਾਈ।
ਉਹੀ ਆ ਗਈ ਆ ਤੇ ਉਹੀ ਨਹੀਂ ਹੈਗੀ, ਉਹੀ ਆ।
ਲਾਲ ਟੂਸਾ।
ਲਾਲ ਟੂਸੇ।
ਹਾਂ, ਲਾਲ ਹਰਾ ਟੂਸਾ ਇਹਦਾ ਨਾਂ।
ਲਾਲ ਹਰਾ ਏ।
ਲਾਲ ਹਰਾ। ਹਾਂ, ਕਿਤੇ ਉਹੀ ਆ ਗਈ ਸਾਲੀ।
ਉਹ ਤਾਂ ਤਿਤਲੀ ਲੱਗਦੀ ਆਪਣੇ ਜਿਹੜਾ
ਹਾਂ।
ਜਿਹੜੇ ਪੱਕੀ ਕਾਲੀ ਕਾਂਤੇ ਹੁੰਦੀ ਆ, ਪੱਕੀ ਕਾਲੀ ਕਾਂਤੇ ਹੁੰਦੀ, ਉੱਕਣਾ ਲੱਗਦੀ ਉਹ ਤਾਂ। ਕਰਿਆ ਹੋਇਆ ਚਾਹ ਆ ਗਈ।
ਵੀਰੇ ਚਾਹ ਪਿਲਾ ਦੇ ਫੌਜੀ।
ਚਾਹ ਲਿਆਓ ਬਾਈ, ਲਿਆਓ ਲਿਆਓ ਚਾਹ। ਬਾਈ ਤੇਰਾ ਬਹੁਤ ਬਹੁਤ ਧੰਨਵਾਦ। ਇੱਕ ਨੰਬਰ ਰੋਟੀ ਪਾਣੀ ਬਾਈ ਤੇਰਾ, ਦੋ ਟਾਈਮ ਦੀ ਬਾਈ ਚਾਹ ਬਾਈ ਬਹੁਤ ਵਧੀਆ।
ਪਟਵਾਰੀ ਵੀਰ ਨੇ, ਪਟਵਾਰੀ ਗਰੁੱਪ ਖੰਡ ਦੀ ਬਾਜੀ ਹੈ ਜੀ।
ਬਾਈ ਮਾੜੇ ਫੇਰ ਅਸੀਂ ਕਿਹੜੇ ਬਾਈ ਗਰੁੱਪ ਨੇ?
ਹੈ ਜੀ। ਪਟਵਾਰੀ ਖੰਟ।
ਪਟਵਾਰੀ ਖੰਟ।
ਹਾਂ, ਇੱਥੇ ਮੇਰੇ ਨਾਨਕੇ ਆ ਬਾਈ ਭੈਰੋਂ ਮਾਜਰੇ।
ਅੱਛਾ ਜੀ।
ਆ ਮੇਰਾ ਮਾਮਾ ਖੜਾ ਇੱਧਰ।
ਅੱਛਾ ਜੀ, ਲੈ ਲੈ ਬਾਈ ਯਾਰ, ਤਾਂ ਹੀ ਪਤਾ ਲੱਗੂਗਾ ਵੀ ਹਾਂ ਕਿਤੇ ਬਾਜੀ।
ਅੱਛਾ ਨਾ ਦਿਖਾਈ ਬਾਈ।
ਸਾਲ ਬਾਜੀ ਹੋਰ ਕਰਾਵਾਂਗੇ ਵਧੀਆ।
ਠੀਕ ਹੈ ਜੀ।
ਨਾਮ ਵਧੀਆ ਦਵਾਂਗੇ।
ਠੀਕ ਹੈ।
ਬਾਜੀਆਂ ਪਹਿਲਾਂ ਵੀ ਹੁੰਦੀਆਂ ਤੀਆਂ, 2-3 ਸਾਲ ਕੈਂਸਲ ਕਰਾਈ ਨਹੀਂ ਕਿਸੇ ਨੇ ਵੀ, ਪਰ ਹੁਣ ਕਰਾਵਾਂਗੇ।
ਇੱਕ ਲੋਕ ਆਏ ਤੇ ਇੱਧਰ ਠਾਉਂਦੇ ਆ।
ਲੈ ਸੋਨੀ ਬਾਈ ਚਾਹ ਲੈ ਆਇਆ ਆਪਣਾ, ਮੈਂ ਵੀ ਲਿਆ।
ਇੱਕ ਰਹਿੰਦਾ ਬਈ ਆਪਣਾ, ਉਹ ਵੀ ਕੱਟ ਗਿਆ ਸਾਲਾ ਲਾਸਟ ਟਾਈਮ ਪਰ ਆ ਕੇ। ਬਾਈ ਵਾਲਾ ਕਬੂਤਰ ਰਹਿ ਗਿਆ ਤਾਂ ਬਿੰਦੂ ਵਾਲਾ। ਆਪਣੇ ਦੋ ਕੱਟ ਗਏ ਬਈ, ਤਿੰਨ ਤਿੰਨ ਵਾਲੇ ਟਾਈਮ 'ਚ ਚਾਰ ਬਾਈ ਹੋ ਗਏ।
ਰਵੀ, ਆਉਂਦਾ ਆਉਂਦਾ ਨਾ ਫੌਜੀ ਨੰਬਰ ਲੈਂਗੇ, ਜੇ ਕਬੂਤਰ ਵਾਪਸ ਆ ਕੇ ਕੱਲ ਉੱਥੋਂ ਫਿਰ ਕਬੂਤਰ ਲਓ।
ਇਹਦਾ ਬਾਈ ਦਾ ਕੋਈ ਨਹੀਂ, ਕੋਈ ਨਹੀਂ,
ਫੌਜੀ ਦਾ। ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਲਿਆਉਂਦਾ, ਕੋਈ ਨਹੀਂ। ਮੈਨੂੰ ਫੋਨ ਕਰਕੇ ਜਾਇਓ, ਆਏ ਨਾ ਲੰਘ ਜਿਓ।
ਨਾ ਨਾ, ਤੈਨੂੰ ਲੈ ਕੇ ਜਾਉਂਗੇ ਨਾਲ ਵੀਰੇ।
ਹਾਂ ਬਾਈ, ਕੱਟ ਗਿਆ ਆਪਣਾ ਕਬੂਤਰ ਹੁਣ ਲਾਸਟ 'ਚ।
ਆਪ ਕਿੰਨੇ ਵਜੇ?
4:20 ਤੇ ਕਟਿਆ ਹੁਣ ਆਪਣਾ ਲਾਸਟ ਵਾਲਾ ਕਬੂਤਰ, ਦੋ ਬਾਈ ਵਾਲਾ ਤਾਂ। ਹਾਂ, ਬਾਈ ਦਾ ਰਹਿ ਗਿਆ ਵੀ ਆਪਣੇ ਨਾਲੇ ਦਾ ਬਾਈ। ਇਹ ਕਬੂਤਰ ਉੜਦਾ ਬਾਈ ਪੱਲੇ ਵਾਲਾ, ਦਿਖਾ ਦਾਂਗੇ ਤੁਹਾਨੂੰ। ਆਹ ਬਾਈ, ਆਹ ਕਬੂਤਰੀ ਲਾਲ ਪੱਲੇ ਵਾਲੀ ਬਾਈ ਦੀ। ਆਹ 4:30 ਦਾ ਟਾਈਮ ਹੋ ਗਿਆ ਬਾਈ, ਹੁਣ ਤਾਂ ਨਵੇੜਾ ਹੀ ਆ ਹੁਣ ਤਾਂ, ਮੈਂ ਪੰਜ ਸੱਤ ਕਬੂਤਰ ਰਹਿ ਗਏ।
ਕਿੰਨਾ ਟਾਈਮ ਰਹਿ ਗਿਆ ਉਹਦਾ?
ਉਹਦੇ ਮਿੰਟ 5 ਰਹਿੰਦੇ ਨੇ ਵੀਰੇ।
ਉਹ ਵੀਰੇ ਸਹੀ ਕਬੂਤਰ ਫੜ ਲਓ ਤੋਂ ਬਿਨਾਂ ਯਾਰ।
ਨਹੀਂ, ਉਹ ਕੋਈ ਗੱਲ ਨਹੀਂ, ਸਹੀ ਦਾ ਟਾਈਮ ਜਿਹੜੇ ਕਬੂਤਰ ਸਹੀ ਨੇ ਉਹ
ਵਿੱਚ ਆ ਗਿਆ, ਉਹ ਵੀ ਸਹੀ ਕਰ ਦਿਓ।
ਸਹੀ
ਮੋਟਰਸਾਈਕਲ ਤਾਂ ਫਿਰ ਵੀ ਹੋਏ ਜਾਣੀ ਯਾਰ।
ਉਹ ਵੀਰ, ਉਹ ਪ੍ਰਧਾਨ ਜੀ ਬਹਿ ਜਾਓ ਵੀਰ ਜੀ, ਕੋਈ ਗੱਲ ਨਹੀਂ।
ਵੀਹ ਦੀ ਆ ਯਾਰ।
ਸੁਣ ਲਈ ਮੇਰਾ ਵੀਰ ਬਣ ਕੇ।
ਵੀਰੇ ਵੀਰੇ ਰੌਲਾ ਨਾ ਪਾਇਓ।
ਭਾਈ ਮੇਰੀ ਗੱਲ ਸੁਣੋ ਵੀਰੇ, ਇੱਕ ਹੋਰ ਸੁਣੋ ਪਹਿਲਾਂ, ਜਿਹੜਾ ਕਬੂਤਰ ਸ਼ਾਮਲ ਹੋ ਕੇ ਬਹਿ ਗਿਆ ਉਹ ਵਿੱਚੋਂ ਹੋਊਗਾ।
ਵੀਰੇ ਹੁਣ ਚਾਹੇ ਜਿਹੜਾ ਮੇਰੀ ਗੱਲ ਸੁਣ
ਇਹਦਾ ਅਲੱਗ ਕਰ ਦਿਓ ਕਹਿੰਦਾ ਬਾਈ।
ਬਾਈ ਉਹ ਗੋਲਡੀ ਸੈਨਪੁਰ ਕਹਿੰਦਾ ਮੈਂ ਕਿਸੇ ਨਾਲ ਨਹੀਂ ਕਰਨੀ, ਉਹ ਕਹਿੰਦਾ ਮੇਰੀ
ਲਿਓ। ਹਾਂ ਜੀ,
ਬਾਈ ਆ ਬੰਦੇ ਦਾ ਕਬੂਤਰ ਲੱਗ
ਬਾਹਰ ਆ।
ਚਲਾ ਕੱਲੇ ਦੀ ਠੀਕ ਆ ਵੀਰ ਜੀ, ਠੀਕ ਆ ਜੀ।
ਆਦਾ। ਉਹ ਨਹੀਂ ਯਾਰ, ਆ ਤਾਂ ਫਿਰ ਕੋਈ ਗੱਲ ਨਹੀਂ ਬਣਦੀ ਯਾਰ।
ਨਹੀਂ ਨਹੀਂ ਵੀਰੇ ਯਾਰ, ਉਹ ਬਾਈ ਦੇ ਵੀ ਫਿਰ ਉਹਦੇ ਨਾਲ ਇਹਨੇ ਕਿਹੜਾ ਬੱਕਰੇ
ਫਿਰ ਅਸੀਂ ਤਾਂ ਕਹਿੰਦੇ ਆ ਕਰ ਲੈ ਯਾਰ, ਅਸੀਂ ਤਾਂ ਨਾਲ ਤਿਆਰ ਆ ਵੀਰੇ, ਅਸੀਂ ਤੇਰੇ ਨਾਲ ਆ ਯਾਰ, ਜਵਾਕ ਕਰਕੇ ਕਹਿੰਦੇ ਆ ਵੀਰੇ।
ਨਹੀਂ ਵੀਰੇ, ਮੰਨਦਾ ਨਹੀਂ ਵੀਰਾ। ਨਹੀਂ ਵੀਰੇ, ਮੈਂ ਤੇਰੀ ਗੱਲ ਮੰਨਦਾ ਯਾਰ, ਵੀਰਾ ਨਹੀਂ ਮੰਨਦਾ ਯਾਰ। ਮੈਂ ਪੁੱਛਿਆ ਫੋਨ ਕਰਕੇ।
ਗੋਲਡੀ ਨਹੀਂ ਮੰਨਦਾ। ਹਾਂ ਨਾ ਨਾ, ਠੀਕ ਆ ਬਾਈ ਜੀ, ਆਪਾਂ ਨਹੀਂ ਕਹਿੰਦੇ ਹੈਗੇ। ਠੀਕ ਆ, ਆਪਾਂ ਤੁਹਾਡੇ ਹਿਸਾਬ ਨਾਲ ਸਹਿਮਤ ਆ, ਠੀਕ ਆ ਨਾ ਬਾਈ? 6:32 ਤੋਂ।
ਲਓ ਜੀ, 6:32 ਤੋਂ ਬਾਈ 2 ਵਜੇ ਟਾਈਮ ਪਟਵਾਰੀ ਖੰਟ ਬਾਈ ਫਿਰਦੀ ਆ, ਖੰਟ ਵਾਲਿਆਂ ਦੀ ਬਾਈ ਫਿਰਦੀ ਕੱਲੀ, ਪਟਵਾਰੀ ਕੱਲਾ ਹੀ ਫਿਰਦਾ, ਪਟਵਾਰੀ ਦੀ ਰਹਿ ਗਈ ਬਾਈ। ਦੇਖਦੇ ਹੁਣ। ਆ ਗਏ ਬਾਈ, ਆ ਗਏ ਦੋਹੇ ਵੀ ਆ ਗਏ ਬਾਈ। ਲੋ ਜੀ, ਦੂਏ ਵੀ ਆ ਗਏ, ਤਿੰਨੇ ਸਹੀ ਫਿਰਦੇ ਬਾਈ, ਤਿੰਨੇ ਤਿੰਨੇ ਸਹੀ ਫਿਰਦੇ ਆ। ਆਹ ਫਿਰਦੇ ਦੋ।
ਸੰਤਨ ਕੀ ਬਾਚੋ ਧੂਰ।